ਹਾਂਜੀ।
ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਕੁਰ ਵਰਮਾ, ਵਾਰਡ ਨੰਬਰ 28 ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਜਿੰਨੀ ਮੇਰੀ ਭਾਜਪਾ ਦੀ ਹਾਈ ਕਮਾਂਡ ਹੈ, ਮੇਰੇ ਆਦਰਨੀਏ ਸਭ ਤੋਂ ਪਹਿਲਾਂ ਤੇ ਜ਼ਿਲ੍ਹਾ ਪ੍ਰਧਾਨ ਸਾਡੇ ਰਜਨੀਸ਼ ਧੀਮਾਨ ਜੀ ਔਰ ਸਾਡੇ ਇੱਥੋਂ ਮੇਰੇ ਵਾਈਸ ਪ੍ਰਧਾਨ ਪੰਜਾਬ ਦੇ ਸਾਡੇ ਜਤਿੰਦਰ ਮਿੱਤਲ ਜੀ ਔਰ ਵਿਸ਼ੇਸ਼ ਧੰਨਵਾਦ ਸੁਖਦੇਵ ਸਿੰਘ ਗਿੱਲ ਜੀ, ਜੋ ਕਿ ਸਾਡੇ ਇਲਾਕੇ ਦੇ ਪੂਰਵ ਕੌਂਸਲਰ ਵੀ ਰਹੇ ਨੇ, ਔਰ ਮੇਰੇ ਜਿੰਨੀ ਵੀ ਹਾਈ ਕਮਾਂਡ, ਮੇਰੇ ਵੱਡੇ ਛੋਟੇ, ਮੇਰੇ ਆਦਰਨੀਏ ਸਚਿਵ ਧਰਮਿੰਦਰ ਸ਼ਰਮਾ ਜੀ, ਇਹਨਾਂ ਸਭ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਅੱਜ ਵਿਸ਼ਵਾਸ ਜਤਾ ਕੇ ਮੈਨੂੰ ਵਾਰਡ ਨੰਬਰ 28 ਤੋਂ ਭਾਰਤੀ ਜਨਤਾ ਪਾਰਟੀ ਦਾ ਸੇਵਾਦਾਰ ਨਿਯੁਕਤ ਕੀਤਾ। ਔਰ ਮੈਂ ਆਪਣੀ ਸਾਰੀ ਸਮੂਹ ਸੰਗਤ ਜਿਹੜੀ ਵਾਰਡ ਨੰਬਰ 28 ਦੀ ਹੈ, ਉਹਨਾਂ ਨੂੰ ਵੀ ਇਹ ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ ਵੀ ਮੈਂ ਕੌਂਸਲਰ ਜੇ ਬਣੂੰਗਾ ਤੇ ਤੁਹਾਡੇ ਸਿਰ ਤੇ ਬਣ ਸਕਦਾ ਵਾਂ, ਮੈਂ ਇਕੱਲਾ ਨਿਮਾਣਾ ਜਿਹਾ ਕੁਛ ਨਹੀਂ, ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਔਰ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੇਰੇ ਜਿੰਨੇ ਇਲਾਕਾ ਨਿਵਾਸੀ ਨੇ, ਉਹਨਾਂ ਦਾ ਵੀ ਮੈਨੂੰ ਇੰਨੇ ਕੁ ਵਧਾਈਆਂ ਦੇ ਫੋਨ ਆ ਗਏ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੇਰੇ ਕੋਲ ਫੋਨ ਚੁੱਕਣ ਵਾਸਤੇ ਵੀ ਸਮਾਂ ਨਹੀਂ ਲੱਗ ਰਿਹਾ ਸੀਗਾ, ਲੋਕਾਂ ਦੀਆਂ ਕਾਲ ਦੀ ਵੇਟਿੰਗ। ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ।